ਫਾਟੇਗੜ ਚੂੜੀਆਂ ਦੇ ਵਿੱਚ ਫਰੋਤੀ ਦੀ ਮੰਗ ਅਤੇ ਦੁਕਾਨ ਉੱਤੇ ਫਾਇਰਿੰਗ ਮਾਮਲੇ ਦਾ ਬਟਾਲਾ ਪੁਲਿਸ ਦੇ ਵੱਲੋਂ ਹੁਣ ਪਰਦਾ ਫਾਸ਼ ਕਰ ਦਿੱਤਾ ਗਿਆ ਹੈ ਐਸਐਸਪੀ সোহੇਲ ਕਾਸਮ ਮੀਰ ਨੇ ਦੱਸਿਆ ਹੈ ਕਿ ਵਿਦੇਸ਼ ਬੈਠੇ ਗੈਂਗਸਟਰ ਜੈਸਲ ਚੰਬਲ ਦੇ ਕਹਿਣ ਉੱਤੇ ਦੋ ਨੌਜਵਾਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 24 ਅਤੇ 25 ਜੁਲਾਈ ਨੂੰ ਦੁਕਾਨਦਾਰ ਪਰਮਿੰਦਰ ਸਿੰਘ ਨੂੰ 50 ਲੱਖ ਰੁਪਏ ਦੀ ਫਰੋਤੀ ਲਈ ਆਮਕਿਆਂ ਦਿੱਤੀਆਂ ਗਈਆਂ ਜਿਸ ਤੋਂ ਬਾਅਦ 31 ਜੁਲਾਈ ਨੂੰ ਦਸਤੂਰ ਤੇ ਦਸਤਾਰ ਨਾਮ ਦੀ ਦੁਕਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਅਤੇ ਪੁਲਿਸ ਨੇ ਕਈ ਟੀਮਾਂ ਬਣਾ ਕੇ ਜਾਂਚ ਕੀਤੀ ਤੇ ਦੋਸ਼ੀਆਂ ਰਵਿੰਦਰ ਸਿੰਘ ਅਤੇ ਹਰਪੀ ਸਿੰਘ ਉਰਫ ਹੈਪੀ ਨੂੰ ਅੰਮ੍ਰਿਤਸਰ ਤੋਂ ਹੁਣ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਦੇ ਮੁਤਾਬਕ ਗ੍ਰਿਫਤਾਰੀ ਤੋਂ ਬਾਅਦ ਹਰਪ੍ਰੀਤ ਸਿੰਘ ਨੇ ਪੁਲਿਸ ਦਾ ਹਥਿਆਰ ਖੋਣ ਦੀ ਦੀ ਕੋਸ਼ਿਸ਼ ਕੀਤੀ ਸੀ ਜਿਸ ਦੌਰਾਨ ਉਸ ਦੀ ਲੱਤ ਵਿੱਚ ਗੋਲੀ ਲੱਗ ਗਈ ਉਸ ਦਾ ਇਲਾਜ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਚੱਲ ਰਿਹਾ ਹੈ ਤੇ ਦੋਵੇਂ ਸ਼ੂਟਰਾਂ ਖਿਲਾਫ ਪਹਿਲਾਂ ਤੋਂ ਵੀ ਅਪਰਾਧਿਕ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟਰੋਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮੇਂਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਟਲੀ ਸੂਰਤ ਮਲਿਆ ਚ ਰਹਿੰਦਾ ਹੈ ਤਾਂ ਇਹਦਾ ਰੈਡੀमेड ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ ਇੱਕ ਕੋਟਲੀ ਸੂਰਤ ਮਲਿਆ ਚ ਇੱਕ ਫਤੇਗੜ ਚੋੜਿਆਂ ਦੇ ਵਿੱਚ ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤਾਂ ਇਹਨੇ 25 ਤਰੀਕ ਨੂੰ ਵੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਦਾ ਇੱਕ ਮੁਕਦਮਾ ਅਸੀਂ ਦਰਜ ਕਰ ਲਿਆ 95/25 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਕੋਰਟਲੀ ਸੂਰਤ ਮਲੀਆਂ ਥਾਣੇ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸ ਦਸਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ ਇਹ ਜਿਹੜੀ ਦੁਕਾਨ ਹੈ ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜਸੈਂਟ ਹੈ ਤਾਂ ਉਦੋਂ ਕਿਉਂਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ ਇਹ ਰਣਸੀਕੇ ਤਲਨਾ ਦਾ ਰਹਿਣ ਵਾਲਾ ਹੈ ਉਦੇ ਸਟੇਟਮੈਂਟ ਤੇ ਅਸੀਂ ਐਫ ਆਰ ਨੰਬਰ 98/2025 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਅਸੀਂ ਦਰਜ ਕਰ ਲਿਆ ਤਾਂ ਕਿਉਂਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈਆਂ ਅੰਡਰ ਸੁਪਰਵੀਜ਼ਨ ਆਫ ਐਸ ਪੀ ਡੀ ਬਟਾਲਾ ਤਾਂ ਇਹਨਾਂ ਦੇ ਨਾਲ ਆਪਣੇ ਡੀ ਐਸ ਪੀ ਫਤੇਗੜ ਚੂੜੀਆਂ ਐਸ ਐਚਓ ਫਤੇਗੜ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀਆਈ ਇਨਚਾਰਜ ਤਾਂ ওভার ਪੀਰੀਅਡ ਆਫ 4-5 ਡੇਸ ਕੰਸਿਸਟੈਂਟਲੀ ਇਹਦੇ ਵਿੱਚ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਜਨਰੇਟ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਤਾਂ ਵਾਂਸ ਦੇ ਵੇਰ ਆਈਡੈਂਟੀਫਾਈਡ ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਜਿਹੜੇ ਮੁਲਜ਼ਮ ਮੌਕੇ ਤੇ ਆਏ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਇੱਕ ਦਾ ਨਾਮ ਰਵਿੰਦਰ ਸਿੰਘ ਹੈ son ਆਫ ਅਜੀਤ ਸਿੰਘ ਇਹ ਹੈ ਰੋਡੇਸ਼ਾ ਕਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੇ ਬਰਕਰਾਰ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਤਾਂ ਦੂਜਾ ਜਿਹੜਾ ਬੰਦਾ ਹੈ ਜਿਨੇ ਮੌਕੇ ਤੇ ਗੋਲੀ ਚਲਾਈ ਸੀ ਕੀ ਹਰਪ੍ਰੀਤ ਸਿੰਘ ਉਰਫ ਹੈਪੀ ਆ son of ਦਵਿੰਦਰਪਾਲ ਸਿੰਘ ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਦੇ ਬਰਖਿਲਾਫ 307 ਦਾ ਇੱਕ ਮੁਕਦਮਾ ਪਹਿਲਾ ਦਰਜ ਹੈ ਤਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ ਤਾਂ ਉਹਦੇ ਵਿੱਚ ਰਸਤੇ ਦੇ ਵਿੱਚ ਇਨ ਦਾ ਫਤੇਗੜ ਚੂੜੀਆ ਸਬਡਿਵੀਜ਼ਨ ਐਸ ਡੀਐਸਪੀ ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ ਹਰਪ੍ਰੀਤ ਸਿੰਘ ਹੈਪੀ ਹੀ ਟ੍ਰਾਈ ਟੂ ਸਨੇਚ ਦਾ ਵੈਪਨ ਜਿਹੜੀ ਐਸਕਾਟ ਪਾਰਟੀ ਸੀਗੀ ਉਹਦੇ ਵਿੱਚ देयर वाज 스ਕਫਲ ਐਂਡ ਹੀ ਰਿਸੀਵਡ ਅ ਗਨ ਸ਼ਾਟ ਇਨਜਰੀ ਇਨ ਹਿਸ ਲੈਗ ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ ਵਾਇਰ ਹਿਸ ਕੰਡੀਸ਼ਨ ਇਜ਼ ਸਟੇਬਲ ਐਂਡ ਹੀ ਇਜ਼ ਸੇਫ ਤਾਂ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ ਇਥੇ ਮੈਂ ਇਹ ਵੀ ਐਡ ਕਰਨਾ ਚਾਹਣਾ ਕਿ ਇਹ ਜਿਹੜਾ ਇਨਸੀਡੈਂਟ ਹੈ ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਤਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਅ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਆਈ ਹੈ ਕਿ ਇੱਕ ਜੈਸਲ ਨਾਮ ਦਾ ਜਿਹੜਾ ਗੈਂਗਸਟਰ ਹੈ ਜਿਸਨੇ ਪਰਮਿੰਦਰ ਨੂੰ ਥ्रेट ਕਾਲ ਦਿੱਤੀਆਂ ਸੀਗੀਆਂ ਉਹੀ ਬੰਦਾ ਇਹਦੇ ਪਿੱਛੇ ਹੈ ਹੋਰ ਕੋਈ ਪੋਲਿਟিক্যাল ਕੋਈ ਮੋਟਿਵ ਹਜੇ ਤੱਕ ਇਹਦੇ ਵਿੱਚ ਕੋਈ ਆਇਆ ਨਹੀਂ ਹੈ ਇਟ ਇਜ਼ ਦੈਟ ਜਿਸ ਬੰਦੇ ਨੇ ਥ੍ਰੈਟ ਕੀਤੀ ਸੀਗੀ ਪਰਮਿੰਦਰ ਨੂੰ 25 ਔਰ 26 ਜੁਲਾਈ ਨੂੰ ਉਹਨੇ ਹੀ ਇਹ ਵਾਰਦਾਤ ਕਰਾਈ ਤਾਂ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਅਸੀਂ ਆਈਡੈਂਟੀਫਾਈ ਕਰ ਲਿਆ ਹੈਗਾ ਜਿਸਨੇ ਸਾਰਾ ਬੇਸਿਕਲੀ ਗਰਾਉਂਡ ਤੇ ਇਹ ਕਰਾਇਆ ਹੋਊ ਅਰੇਜ ਫਾਰ एवरीथिंग ਤਾਂ ਉਦੀ ਮੈਂ شناخت ਹਜੇ ਉਹ ਡਿਸਕਲੋਸ ਨਹੀਂ ਕਰ ਸਕਦਾ ਫਰ ਆਬਵੀਅਸ ਰੀਜ਼ਨਸ ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ ਤਾਂ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ ਵਚਨਬੰਦ ਹੈ ਕਿ ਇਹੋ ਜੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਤਮਕੀ ਦਿੱਤੀ ਜਾਵੇ ਤਾਂ ਵੀ ਵਿਲ ਡੀਲ ਵਿਦ ਸੱਚ 엘ਮੈਂਟਸ ਵਿਦ ਵੈਰੀ ਹੈਵੀ ਹੈਂਡ ਐਂਡ ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ ਤਾਂ ਉਹ ਉਹਨਾਂ ਨੂੰ ਪਹੁੰਚਦਾ ਪੈਣਾ